ਹਾਂਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। First Choice ਕਲੋਥ ਹਾਊਸ ਤੇ ਤੁਹਾਡਾ ਸਾਰਿਆਂ ਦਾ ਬਹੁਤ-ਬਹੁਤ ਸਵਾਗਤ ਹੈ। ਜਿਹੜੇ ਵਿਊਅਰਸ ਨਵੇਂ ਨੇ, ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਤਾਂ ਕਿ ਆਪਣੇ ਸੋਹਣੇ ਸੋਹਣੇ ਸੂਟਾਂ ਦੀਆਂ ਵੀਡੀਓਜ਼ ਦੀ ਨੋਟੀਫਿਕੇਸ਼ਨ ਤੁਹਾਨੂੰ ਸਮੇਂ ਸਿਰ ਮਿਲ ਸਕੇ। ਪੇਮੈਂਟ ਦਾ ਮੋਡ ਹੈਗਾ ਜੀ ਆਨਲਾਈਨ, ਕੈਸ਼ ਔਨ ਡਿਲੀਵਰੀ ਨਹੀਂ ਹੈਗੀ। ਗੂਗਲ ਪੇ ਕਰ ਸਕਦੇ ਹੋ, ਪੇਟੀਐਮ ਕਰ ਸਕਦੇ ਹੋ ਜਾਂ ਹੋਰ ਕਿਸੇ ਵੀ ਆਨਲਾਈਨ ਮੈਥਡ ਨਾਲ ਆਪਣੀ ਪੇਮੈਂਟ ਪਾ ਸਕਦੇ ਹੋ। ਸਕਰੀਨ ਤੇ ਇੱਕ ਨੰਬਰ ਚੱਲ ਰਿਹਾ, ਉਹ ਆਪਣਾ WhatsApp number ਹੈ। ਜਿਹੜਾ ਸੂਟ ਪਸੰਦ ਆਉਂਦਾ, ਉਹਦਾ ਸਕਰੀਨਸ਼ਾਟ ਲੈਣਾ ਹੈ, ਇਸ ਨੰਬਰ ਤੇ WhatsApp ਕਰਨਾ, ਫਿਰ ਅਸੀਂ ਤੁਹਾਨੂੰ ਇੱਕ ਨੰਬਰ ਦੇਵਾਂਗੇ, ਤੁਸੀਂ ਉਹਦੇ ਤੇ ਆਨਲਾਈਨ ਪੇਮੈਂਟ ਪਾਉਣੀ ਹੈ, ਐਡਰੈਸ ਭੇਜਣਾ, ਸੂਟ ਤੁਹਾਡੇ ਘਰ ਪਹੁੰਚੇਗਾ, ਸ਼ਿਪਿੰਗ ਬਿਲਕੁਲ ਫ੍ਰੀ ਹੋਊਗੀ। ਵੀਡੀਓ ਦੀ ਟਾਈਮਿੰਗ ਇੰਡੀਆ ਟਾਈਮ ਦੇ ਸ਼ਾਮ ਦੇ 5 ਵਜੇ। ਅਗਰ ਸ਼ਾਪ ਤੇ ਆਉਣਾ ਚਾਹੁੰਦੇ ਹੋ ਤਾਂ ਐਡਰੈਸ ਨੋਟ ਕਰ ਲਓ, ਕੋਟਕਪੂਰਾ ਰੋਡ, ਨੇੜੇ ਗੁਰਦੁਆਰਾ ਗੋਦੜੀ ਸਾਹਿਬ, ਫਰੀਦਕੋਟ। ਤੇ ਲਓ ਜੀ, ਅੱਜ ਫਿਰ ਤੁਹਾਡੇ ਲਈ ਬੜੇ ਸੋਹਣੇ ਜਿਹੇ ਸੂਟ ਲੈ ਕੇ ਆਏ ਹਾਂ, ਬਹੁਤ ਸੋਹਣੇ ਸੂਟ ਲੈ ਕੇ ਆਏ ਹਾਂ, ਐਕਚੁਅਲੀ ਬਹੁਤ ਸੋਹਣੇ ਨੇ। ਤੇ ਲਓ, ਮੈਂ ਸਭ ਤੋਂ ਪਹਿਲਾਂ ਤੁਹਾਨੂੰ ਦਿਖਾਉਂਗੀ ਬਿਲਕੁਲ ਨਵਾਂ ਡਿਜ਼ਾਈਨ, ਬਿਲਕੁਲ ਨਿਊ ਡਿਜ਼ਾਈਨ ਦੇ ਵਿੱਚ ਸੂਟ ਆਇਆ।
ਆ ਦੁਪੱਟਾ।
ਵਾਈਟ ਬੇਸ ਦੇ ਵਿੱਚ ਸੂਟ ਰਹੂਗਾ। ਲਓ ਜੀ, ਬਿਲਕੁਲ ਵਾਈਟ ਬੇਸ ਦੇ ਵਿੱਚ ਸੂਟ ਰਹੂਗਾ ਔਰ ਬੜਾ ਸੋਹਣਾ ਸੂਟ ਹੈ ਜੀ। ਲਸ਼ ਲਸ਼ ਕਰਦੇ ਸੂਟ ਨਹੀਂ ਹੁੰਦੇ ਜਿਹੜੇ, ਉਹ ਵਾਲਾ ਸੂਟ ਹੈ ਜੀ। ਸ਼ਾਈਨ ਕਰਦਾ ਹੈਗਾ, ਮਸਲੀਨ ਦੇ ਵਿੱਚ ਹੈ। ਤੇ ਲਓ ਜੀ, ਦੇਖੋ ਤੁਸੀਂ ਮਸਲੀਨ, ਦੇਖੋ ਤੁਸੀਂ ਚਮਕਦਾ, ਬਹੁਤ ਜ਼ਿਆਦਾ ਸੋਹਣੇ ਸੂਟ ਆ।
ਚਮਕਾਂ ਚਮਕਾਂ ਵਾਲਾ।
ਤੇ ਚਾਹੇ ਤਾਂ ਤੁਸੀਂ ਇੱਥੇ ਲਾਈਨਿੰਗ ਲਾ ਲਓ, ਚਾਹੇ ਨਾ ਲਾਓ, ਤੁਹਾਡੀ ਮਰਜ਼ੀ ਹੈ, ਪਰ ਥੋੜੀ ਜਿਹੀ ਟਰਾਂਸਪੇਰੈਂਸੀ ਹੈਗੀ ਹੈ, ਇਸ ਕਰਕੇ ਫਰੰਟ ਬੈਕ ਤੁਸੀਂ ਕਾਟਨ ਦੀ ਲਾਈਨਿੰਗ ਲਾ ਲਿਓ ਫੁੱਲ ਵੈਲ ਦੀ, ਤੇ ਬਾਜੂ ਤੇ ਲੋੜ ਨਹੀਂ ਹੈਗੀ ਤੁਹਾਨੂੰ ਲਾਉਣ ਦੀ।
ਲਾਉਣ।
ਠੀਕ ਹੈ ਜੀ, 2.5-2.5 ਮੀਟਰ ਦੇ ਪੀਸ ਰਹਿਣਗੇ। ਇਹ ਹੈਗੀ ਹੈ ਜੀ ਇਹਦੀ ਸਲਵਾਰ, ਤੇ ਸਲਵਾਰ ਤੇ ਵੀ ਤੁਹਾਨੂੰ ਗੋਡਿਆਂ ਤੇ ਲਾਉਣੀ ਪਊਗੀ। ਪਰ ਸੋਹਣਾ ਬਹੁਤ ਜ਼ਿਆਦਾ ਸੂਟ ਹੈ, ਕਿਸੇ ਵੀ ਮੌਕੇ ਤੇ ਤੁਸੀਂ ਇਹਨੂੰ ਪਾ ਸਕਦੇ ਹੋ।
ਕੱਪੜਾ ਕਿੰਨਾ?
ਕੱਪੜਾ 2.5-2.5 ਮੀਟਰ ਹੋਊਗਾ ਜੀ। ਵੈਸੇ ਇੱਕ ਵਾਰ ਮੈਂ ਤੁਹਾਨੂੰ ਨਾਪ ਵੀ ਦਿੰਨੀ ਆ। ਲਓ ਜੀ, ਮੈਂ ਤੁਹਾਨੂੰ ਸ਼ਰਟ ਦੀ ਨਾ ਲੈਂਥ ਨਾਪ ਦਿੰਨੀ ਆ, ਕਿੰਨਾ ਬਣੂਗਾ ਤੁਹਾਡਾ ਸ਼ਰਟ, ਤੇ ਫਿਰ ਤੁਹਾਨੂੰ ਆਈਡੀਆ ਹੋ ਜਾਊਗਾ ਸ਼ਰਟ ਦਾ। ਤੇ ਸਲਵਾਰ 2.5 ਮੀਟਰ ਹੈ।
ਉਹ 43।
ਇੱਕ ਮਿੰਟ। ਲਓ ਜੀ, 43 ਹੈ ਲੈਂਥ ਇਹਦੀ, ਤੇ ਨੀਚੇ ਤੁਹਾਨੂੰ ਲੇਸ ਵਗੈਰਾ ਲੱਗੀ ਹੋਈ ਹੈ, ਨੀਚੇ ਤੁਸੀਂ ਫੋਲਡ ਕਰਨਾ ਨਹੀਂ ਹੈਗਾ, ਠੀਕ ਹੈ।
ਹੂੰ
ਥੋੜਾ ਜਿਹਾ ਫੋਲਡ ਹੋਇਆ ਵੀ ਹੋਇਆ ਨੀਚੇ। 43 ਰੈਡੀ ਹੈ ਹੁਣ ਤੁਹਾਡੀ, ਐ ਲਾ ਲਓ। ਤੇ ਮਾੜੀ ਮੋਟੀ ਉੱਪਰੋਂ ਕਟਿੰਗ ਕਰਨੀ ਹੋਊਗੀ ਤੁਸੀਂ, 42 ਕੁ ਰਹਿ ਜੂਗੀ ਮੇਰਾ ਖਿਆਲ ਆ ਤੁਹਾਡੀ।
ਹੂੰ
ਤੇ ਆ ਲਓ ਜੀ, ਬਹੁਤ ਪਿਆਰਾ ਜਿਹਾ ਸੂਟ ਹੈਗਾ, ਬਹੁਤ ਜ਼ਿਆਦਾ ਸੋਹਣਾ। ਤੁਸੀਂ ਇਹਦੀ ਪ੍ਰਿੰਟਿੰਗ ਦੇਖੋ, ਘੇਰੇ ਤੇ ਇੱਕ ਵੱਡਾ ਸੋਹਣਾ ਸੋਹਣਾ ਜਿਹਾ ਫਲਾਵਰ, ਤੇ ਬੈਕ ਸਾਈਡ ਤੇ ਵੀ ਸੇਮ ਮਿਲੂਗਾ ਤੁਹਾਨੂੰ ਇਦਾਂ ਹੀ।
ਹੂੰ
ਆ ਲਓ, ਠੀਕ ਹੈ।
ਹੂੰ
ਇਹ ਫਲਾਵਰ ਬਾਜੂ ਤੇ ਆਊਗਾ, ਇੱਧਰ ਹੈ ਆ ਸੀ, ਇਹ ਵਾਲਾ ਬਾਜੂ ਤੇ ਆਊਗਾ ਤੇ ਨਾਲ ਇਹ ਪ੍ਰਿੰਟਿੰਗ ਆਊਗੀ।
ਹੂੰ ਹੂੰ।
ਬਾਜੂ ਦੀ ਪ੍ਰਿੰਟਿੰਗ ਥੋੜੀ ਛੋਟੀ ਹੈ ਔਰ ਫਰੰਟ ਦੇ ਉੱਪਰ ਸ਼ਰਟ ਦੇ ਉੱਪਰ ਥੋੜੀ ਜਿਹੀ ਪ੍ਰਿੰਟਿੰਗ ਹੈ ਜਿਹੜੀ ਉਹ ਪੱਤੇ ਜਿਹੇ ਵੱਡੇ ਨੇ, ਠੀਕ ਹੈ ਜੀ। ਤੇ ਇਹ ਹੈਗੀ ਆ ਵਾਈਟ ਕਲਰ ਦੀ ਨਾਲ ਸਲਵਾਰ, ਬਹਿ ਜਾ ਬਹਿ ਜਾ ਕਰਦਾ ਸੂਟ ਹੈ। ਦੁਪੱਟਾ ਦਿਖਾ ਦਿੰਨੀ ਆ ਤੁਹਾਨੂੰ,
ਦੁਪੱਟਾ ਉਦੋਂ ਬਹਿ ਜਾ ਬਹਿ ਜਾ।
ਦੁਪੱਟਾ ਉਦੋਂ ਬਹਿ ਜਾ ਬਹਿ ਜਾ ਕਰਦਾ। ਲਓ ਜੀ, ਕਾਟਨ ਮਸਲੀਨ ਦੇ ਵਿੱਚ ਦੁਪੱਟਾ ਬਹੁਤ ਸੋਹਣਾ ਜਿਹਾ, ਲਓ।
ਪਾਣੀ ਵਰਗਾ ਦੁਪੱਟਾ।
ਲਓ ਜੀ, ਪਾਣੀ ਵਰਗਾ ਦੁਪੱਟਾ, ਬਹੁਤ ਜ਼ਿਆਦਾ ਸੋਹਣੀ ਪ੍ਰਿੰਟਿੰਗ ਆ। ਫਲਾਵਰ ਨਾ ਬੜੇ ਜ਼ਿਆਦਾ ਸੋਹਣੇ ਨੇ, ਪ੍ਰਿੰਟਿੰਗ ਬੜੀ ਜ਼ਿਆਦਾ ਸੋਹਣੀ ਹੈ।
ਬਹੁਤ ਸੋਹਣੇ ਆ। ਹਾਂ।
ਲੈਂਥ ਤੁਹਾਨੂੰ ਮੈਂ ਨਾਪ ਕੇ ਦੱਸ ਦਿੰਨੀ ਆ ਦੁਪੱਟੇ ਦੀ ਲੈਂਥ ਕਿੰਨੀ ਹੋਊਗੀ, ਠੀਕ ਹੈ ਜੀ।
2.25। ਤੋਂ ਘੱਟ, ਘੱਟ ਹੈ 2.25।
2.25 ਤੋਂ ਤਾਂ ਘੱਟ ਹੈ ਜੀ, 2 ਤੋਂ 4-5 ਉਂਗਲਾਂ ਜ਼ਿਆਦਾ ਹੈ, 2.25 ਨਹੀਂ ਹੈਗੀ ਇਹ। ਆ ਲਓ ਜੀ, ਇਹ ਹੈਗਾ ਫਰੰਟ ਸ਼ਰਟ ਦਾ ਵੱਡਾ ਸਾਰਾ ਇੱਕ ਫਲਾਵਰ ਹੈ, ਬਹੁਤ ਸੋਹਣਾ ਜਿਹਾ ਸਟੱਫ ਉਹੀ ਰਹੂਗਾ ਮਸਲੀਨ ਦਾ, ਲਸ਼ ਲਸ਼ ਕਰਦੀ ਮਸਲੀਨ ਹੈ। ਇਹ ਬੈਕ ਸਾਈਡ ਤੇ ਰਹੂਗਾ ਇਹ ਵਾਲਾ ਵੱਡਾ ਸਾਰਾ ਫਲਾਵਰ। ਤੇ ਆ ਲਓ ਜੀ, ਘੇਰੇ ਆ ਬਾਜੂ ਦੇ ਉੱਪਰ ਆ ਫਲਾਵਰ ਰਹੂਗਾ, ਬਹੁਤ ਸੋਹਣਾ ਜਿਹਾ ਫਲਾਵਰ ਹੈ ਬਾਜੂ ਦੇ ਉੱਪਰ। ਤੇ ਇਹ ਹੈਗੀ ਹੈ ਜੀ ਸਲਵਾਰ। ਲਓ, ਸਲਵਾਰ ਹੋਊਗੀ 2.5 ਮੀਟਰ ਦੀ। ਤੇ ਸ਼ਰਟ ਮੈਂ ਤੁਹਾਨੂੰ ਫੇਰ ਨਾਪ ਕੇ ਦੱਸ ਦਿੰਨੀ ਆ। ਇੰਚੀ ਟੇਪ ਕਿੱਧਰ ਗਿਆ? ਐ ਸੀ। ਲਓ ਜੀ, 43 ਉਨੀ ਹੈ ਜੀ ਜਿੰਨੇ ਪਹਿਲਾਂ ਦੇਖਿਆ ਤੁਸੀਂ।
ਉਨੀ ਇੱਕੋ ਹੀ।
ਲੈਂਥ ਇਹਦੀ ਰਹੂਗੀ 43, ਲੈਂਥ ਸੇਮ ਹੀ ਹੈ ਦੋਨਾਂ ਦੀ। ਤੇ ਇਹ ਹੈਗੀ ਇਹਦੇ ਨਾਲ 2.5 ਮੀਟਰ ਦੀ ਸਲਵਾਰ ਰਹੂਗੀ। ਤੇ ਹੁਣ ਮੈਂ ਤੁਹਾਨੂੰ ਦੁਪੱਟਾ ਦਿਖਾ ਦਿੰਨੀ ਆ। ਦੁਪੱਟਾ ਬਹੁਤ ਪਿਆਰਾ ਹੈ, ਆ ਲਓ।
ਬਹੁਤ ਸੋਹਣੇ।
ਬਹੁਤ ਸੋਹਣੇ ਦੁਪੱਟੇ ਆ। ਲਓ ਜੀ, ਬਹੁਤ ਪਿਆਰਾ ਦੁਪੱਟਾ ਹੈ। ਇਹ ਪੱਲਾ ਰਹਿ ਗਿਆ, ਫਿਰ ਤੁਸੀਂ ਦੇਖੋ ਦੂਜਾ ਪੱਲਾ, ਠੀਕ ਹੈ ਜੀ। ਤੇ ਪ੍ਰਾਈਸ 775। ਪ੍ਰਾਈਸ ਦੇ ਅਕੋਰਡਿੰਗਲੀ ਤਾਂ ਜੀ ਬਹੁਤ ਜ਼ਿਆਦਾ ਸੋਹਣਾ ਇਹ ਸੂਟ, ਕਿਉਂਕਿ ਪ੍ਰਾਈਸ ਕੁਛ ਵੀ ਨਹੀਂ ਹੈਗੀ। ਤੇ ਨੈਕਸਟ ਹੈਗੇ ਆ, ਮੈਂ ਤੁਹਾਨੂੰ ਹੋਰ ਦਿਖਾਵਾਂ, ਇਹ ਆਪਾਂ ਦੁਬਾਰਾ ਤੋਂ ਮੰਗਵਾਏ ਨੇ। ਪਹਿਲਾਂ ਆਪਣੇ ਸੇਲ ਹੋ ਗਏ ਸੀਗੇ ਤੇ ਹੁਣ ਮੈਂ ਦੁਬਾਰਾ ਮੰਗਵਾਏ ਨੇ। ਦੁਬਾਰਾ ਵਾਲਿਆਂ ਵਿੱਚੋਂ ਵੀ ਇੱਕ ਸੂਟ ਪਹਿਲਾਂ ਨਿਕਲ ਚੁੱਕਿਆ ਤੇ ਹੁਣ ਮੈਂ ਤੁਹਾਨੂੰ ਆਹ ਦਿਖਾ ਦਿੰਦੀ ਹਾਂ। ਤਮੰਨਾ ਬ੍ਰਾਂਡ ਦੇ ਸੂਟ ਹੈ ਜੀ ਇਹ। ਆਹ ਲਓ, ਕਾਟਨ ਮਸਲੀਨ ਦੇ, ਠੀਕ ਹੈ, ਲਾਈਨਿੰਗ ਨਹੀਂ ਲੱਗਦੀ, ਬਿਨਾਂ ਲਾਈਨਿੰਗ ਤੋਂ ਬਣਨ ਵਾਲੇ ਕਾਟਨ ਮਸਲੀਨ ਦੇ ਸੂਟ ਨੇ ਇਹ। ਤੇ ਡਿਜ਼ਾਈਨਿੰਗ ਦੇਖ ਲਓ ਤੁਸੀਂ, ਤੇ ਨੈਗੇਟਿਵ ਪ੍ਰਿੰਟਿੰਗ ਤਾਂ ਬਹੁਤ ਜ਼ਿਆਦਾ ਸੋਹਣੀ ਹੈ, ਕੀ ਕਹਿਣਾ ਹੈ, ਠੀਕ ਹੈ। ਤੇ ਇਹ ਹੈਗੀ ਹੈ ਜੀ ਇਹਦੀ ਬਾਜੂ, ਨੈਗੇਟਿਵ ਪ੍ਰਿੰਟਿੰਗ ਹੈ ਉੱਪਰ ਬਹੁਤ ਜ਼ਿਆਦਾ। ਤੇ ਆਹ ਆਊਗਾ ਇਹਦੇ ਤੇ ਇੱਕ ਫਲਾਵਰ ਵੀ। ਇਹ ਹੈਗੀ ਇਹਦੀ ਬੈਕ ਸਾਈਡ।
ਇੱਕ ਉੱਧਰ, ਇੱਕ ਇੱਧਰ ਹੈ।
ਲਓ ਜੀ, ਠੀਕ ਹੈ, ਇਹ ਬੈਕ ਸਾਈਡ ਹੈ। ਤੇ ਸਲਵਾਰ ਮਿਲੂਗੀ ਤੁਹਾਨੂੰ ਇਹਦੇ ਨਾਲ, ਇਹ ਵਾਲੀ ਕਾਟਨ ਮਸਲੀਨ ਦੀ ਹੋਈ ਸਲਵਾਰ ਮਿਲੂਗੀ ਗ੍ਰੇ ਕਲਰ ਦੀ। ਬਹੁਤ ਸੋਹਣਾ ਸਟੱਫ ਹੈ, ਬਿਨਾਂ ਲਾਈਨਿੰਗ ਤੋਂ ਬਣੂਗਾ। ਤੇ ਇਹ ਮਿਲੂਗਾ ਦੁਪੱਟਾ, 2.25 2 ਮੀਟਰ ਹੀ ਹੋਣਗੇ ਜੀ ਦੁਪੱਟੇ। ਆਹ ਲਓ, ਠੀਕ ਹੈ, ਮਸਲੀਨ ਦੇ, ਕਾਟਨ ਮਸਲੀਨ ਦੇ ਦੁਪੱਟੇ ਆ, ਬਹੁਤ ਪਿਆਰੇ ਨੇ। ਤੇ ਪ੍ਰਾਈਸ ਹੈਗੀ 775।
ਲਓ ਜੀ, ਨੈਕਸਟ ਹੈਗਾ ਮਹਿਰੂਨ ਕਲਰ, ਸੇਮ ਡਿਜ਼ਾਈਨਿੰਗ ਰਹੂਗੀ ਜੀ। ਮੈਂ ਸਾਰਾ ਨਾ ਖੋਲਾਂ ਹੁਣ, ਮੈਂ ਤੁਹਾਨੂੰ ਇਦਾਂ ਹੀ ਦਿਖਾ ਦਿੰਨੀ ਆ। ਇਹ ਆ ਲਓ, ਸੇਮ ਡਿਜ਼ਾਈਨਿੰਗ ਰਹੂਗੀ ਜਿਹੜੀ ਮੈਂ ਤੁਹਾਨੂੰ ਪਹਿਲਾਂ ਦਿਖਾਤੀ, ਉਹੀ ਡਿਜ਼ਾਈਨਿੰਗ ਹੈ ਬਿਲਕੁਲ। ਤੇ ਇਹ ਹੈਗਾ ਜੀ ਇਹਦੇ ਨਾਲ ਦੁਪੱਟਾ, ਠੀਕ ਹੈ। ਮਹਿਰੂਨ ਕਲਰ ਦੇ ਵਿੱਚ ਸੂਟ ਹੈ, ਪ੍ਰਾਈਸ ਹੈਗੀ 775।
ਹਾਂ ਮੇਰੇ ਭੈਣ, ਡੱਡਾ ਭੈਣ।
ਨੈਕਸਟ ਹੈਗਾ ਇਹ ਵਾਲਾ, ਉਹਦੇ ਨਾਲ ਮਹਿਰੂਨ ਕਲਰ ਦੀ ਸਲਵਾਰ ਸੀਗੀ ਤੇ ਇਹਦੇ ਨਾਲ ਬਲੈਕ ਕਲਰ ਦੀ ਸਲਵਾਰ ਮਿਲੂਗੀ। ਬਹੁਤ ਪਿਆਰਾ ਜਿਹਾ ਸੂਟ ਮਿਲੂਗਾ ਔਰ ਤਮੰਨਾ ਬ੍ਰਾਂਡ ਦੇ ਵਿੱਚ ਸੂਟ ਮਿਲਦਾ ਤੁਹਾਨੂੰ। ਆ ਲਓ ਜੀ, ਸੇਮ ਡਿਜ਼ਾਈਨਿੰਗ ਹੈ, ਇਹ ਬੈਕ ਸਾਈਡ ਹੈ, ਠੀਕ ਹੈ। ਤੇ ਇਹ ਹੈਗੀ ਹੈ ਜੀ ਇਹਦੀ ਫਰੰਟ ਸਾਈਡ ਔਰ ਫਰੰਟ ਦੇ ਉੱਪਰ ਤੁਹਾਨੂੰ ਉੱਪਰ ਫਲਾਵਰ ਵੀ ਮਿਲਣਗੇ ਤੇ ਸਲਵਾਰ ਹੈਗੀ ਹੈ ਬਲੈਕ ਕਲਰ ਇਹ ਵਾਲੀ, ਤੇ ਇਹ ਹੈਗਾ ਜੀ ਇਹਦਾ ਦੁਪੱਟਾ, ਠੀਕ ਹੈ। ਤੇ ਪ੍ਰਾਈਸ ਹੈਗੀ ਹੈ 775 ਰੁਪਏ। ਲਓ ਜੀ, ਆਹ ਦੇਖੋ, ਇਹ ਜਾਮ ਕਾਟਨ ਦੇ ਵਿੱਚ ਸੂਟ ਹੈਗਾ, ਕਾਫੀ ਸੋਹਣਾ ਸੂਟ ਹੈ ਇਹ ਵੀ ਤੇ ਲਾਈਟ weight ਕੱਪੜਾ ਹੈ, ਬਿਲਕੁਲ ਲਾਈਟ weight ਕੱਪੜਾ, ਹਲਕਾ ਪਿਆ ਐਨ ਜਮਾ ਤੇ ਬਿਨਾਂ ਲਾਈਨਿੰਗ ਤੋਂ ਬਣਨ ਵਾਲਾ ਸੂਟ ਹੈ। ਬੜਾ ਹੀ ਸੋਹਣਾ ਜਿਹਾ ਕਲਰ ਹੈ, ਪ੍ਰਿੰਟ ਦੇਖ ਲਓ, ਕਲਰ ਦੇਖ ਲਓ ਤੁਸੀਂ। ਇਹ 2.5-2.5 ਮੀਟਰ ਦੇ ਸੂਟ ਰਹਿਣਗੇ ਜੀ, ਪੂਰੇ 2.5-2.5 ਦੇ, ਠੀਕ ਹੈ। ਔਰ ਘੇਰੇ ਤੇ ਨਾ ਤੁਹਾਨੂੰ ਇਹ ਵਾਲਾ ਔਰਗੈਂਜ਼ਾ ਦਾ ਪੈਚ ਆ ਜਿਹੜਾ ਉਹ ਲੱਗਿਆ ਹੋਇਆ ਮਿਲੂਗਾ, ਉੱਪਰ ਇਹਦੇ ਵਰਕ ਹੋਇਆ, ਔਰਗੈਂਜ਼ਾ ਦੇ ਉੱਪਰ ਪੈਚ ਲੱਗਿਆ ਹੋਇਆ, ਠੀਕ ਹੈ ਜੀ। ਤੇ ਬੈਕ ਸਾਈਡ ਸੇਮ ਰਹੂਗੀ,
ਰੰਗ ਸਹੀ ਹੈ।
ਪ੍ਰਿੰਟਡ ਕਲਰ ਸਹੀ ਦੇਖ ਰਹੇ ਹੋ। 2.5 ਮੀਟਰ ਦੀ ਪਿਓਰ ਕਾਟਨ ਦੀ ਸਲਵਾਰ ਮਿਲੂਗੀ, ਜਾਮ ਕਾਟਨ ਦਾ ਸ਼ਰਟ ਮਿਲੂਗਾ। ਲਓ ਜੀ, ਦੁਪੱਟਾ ਦੇਖ ਲਓ। ਦੁਪੱਟਾ ਮਿਲੂਗਾ ਜੀ ਤੁਹਾਨੂੰ, ਮੇਰਾ ਖਿਆਲ ਹੈ 2.25 ਮੀਟਰ ਹੋਊਗਾ, ਕਿਉਂਕਿ ਦੁਪੱਟੇ ਜ਼ਿਆਦਾ ਹੈ ਨਾ, 2.25 ਮੀਟਰ ਹੀ ਹੁੰਦੇ ਨੇ। ਹਾਂ, 2.25 ਮੀਟਰ ਦੁਪੱਟਾ ਹੈ ਜੀ। ਆ ਲਓ, ਪਹਿਲਾਂ ਮੈਂ ਤੁਹਾਨੂੰ ਡਬਲ ਹੀ ਦਿਖਾ ਦੇਣੀ ਹੈ ਇਦਾਂ ਹੀ, ਫਿਰ ਗਹਿਰਾ ਕਰ ਦੇਣੀ ਹੈ। ਸਿਰ ਤੇ ਟਿਕਣ ਵਾਲਾ ਦੁਪੱਟਾ, ਪਿਓਰ ਸ਼ਿਫੋਨ ਦੇ ਵਿੱਚ ਦੁਪੱਟਾ ਹੈ। ਐ ਨਹੀਂ ਹੈ ਕਮਲ ਜਿਹਾ ਲਾਉਣ ਵਾਲਾ ਵੀ ਇੱਧਰ ਉੱਧਰ ਭੱਜਿਆ ਜਾ ਫਿਰੇ, ਉਦਾਂ ਨਹੀਂ ਹੈਗਾ ਇਹ। ਇਹ ਸਿਰ ਤੇ ਟਿਕਣ ਵਾਲਾ ਦੁਪੱਟਾ ਹੈ, ਠੀਕ ਹੈ। ਚੌੜਾਈ ਪੂਰੀ ਹੈਗੀ ਹੈ ਦੁਪੱਟੇ ਦੀ ਤੇ ਪ੍ਰਾਈਸ ਹੈਗੀ 1295 ਰੁਪਏ। ਇਹ 1295 ਚ ਮਿਲ ਜੂਗਾ ਤੁਹਾਨੂੰ, ਸ਼ਿਪਿੰਗ ਕੋਈ ਨਹੀਂ ਹੈਗੀ। ਲਓ ਜੀ, ਨੈਕਸਟ ਕਲਰ, ਕਲਰ ਬਹੁਤ ਸੋਹਣਾ ਹੈ ਵੀ, ਕਲਰ ਦੋਨੇ ਹੀ ਸੋਹਣੇ ਆ। ਲਓ ਜੀ, ਆਹ ਦੇਖ ਲਓ, 2.5 ਮੀਟਰ ਦੇ ਵਿੱਚ ਸ਼ਰਟ ਔਰ 2.5 ਮੀਟਰ ਚ ਸਲਵਾਰ ਤੇ ਇਹ ਔਰਗੈਂਜ਼ਾ ਦਾ ਪੈਚ, ਠੀਕ ਹੈ ਜੀ। ਇਹ ਹੈਗੀ ਹੈ ਸਲਵਾਰ, ਕਲਰ ਬਹੁਤ ਜ਼ਿਆਦਾ ਸੋਹਣਾ ਹੈ ਇਹ। ਸਹੀ ਆ ਰਿਹਾ ਬੇਬੀ? ਹਾਂ, ਕਲਰ ਤੁਸੀਂ ਸਹੀ ਦੇਖ ਰਹੇ ਹੋ, ਕਾਫੀ ਸੋਹਣਾ ਕਲਰ ਹੈਗਾ। ਆਹ ਦੇਖ ਲਓ, ਇਸ ਤਰ੍ਹਾਂ ਆਊਗਾ, ਬਹੁਤ ਪਿਆਰਾ ਲੱਗਦਾ ਹੈ। ਤੇ ਇਹ ਹੈਗਾ ਇਹਦਾ ਦੁਪੱਟਾ, ਜਮਾ ਸਹੀ ਆ ਰਿਹਾ।
ਇੱਥੇ ਜਮਾ ਸਹੀ ਹੈ।
ਆਹ ਲਓ, ਇਹ ਹੈਗਾ ਜੀ ਇਹਦਾ ਦੁਪੱਟਾ। ਤੇ ਦੁਪੱਟੇ ਬੇਫਿਕਰ ਹੋ ਕੇ ਲੈ ਲਓ, ਸਿਰ ਤੇ ਟਿਕਣ ਵਾਲੇ ਆ, ਪਰ 2.25 ਮੀਟਰ ਹੈ, ਇਹ ਦੇਖ ਕੇ ਲੈ ਲਿਓ ਬਸ। ਲੈਂਥ ਚੌੜਾਈ ਸਹੀ ਹੈਗੀ ਹੈ ਇਹਨਾਂ ਦੀ ਤੇ ਪ੍ਰਾਈਸ ਹੈਗੀ ਹੈ ਇਹਨਾਂ ਦੀ 1295। ਲਓ ਜੀ, ਅਗਲਾ ਦੇਖੋ, ਬਿਲਕੁਲ ਕਾਟਨ ਦੇ ਵਿੱਚ ਸੂਟ ਰਹਿਣਗੇ, ਜਿਹਨੂੰ ਲਾਨ ਕਾਟਨ ਕਹਿੰਦੇ ਆਪਾਂ, ਸੁਪੀਰੀਅਰ ਕੁਆਲਿਟੀ ਦੀ ਕਾਟਨ ਹੁੰਦੀ ਹੈ ਜੀ ਇਹ, ਉਹਦੇ ਵਿੱਚ ਸੂਟ ਨੇ। ਮਿੱਠਾ ਪੀਲਾ ਜਿਹਾ ਕਲਰ ਹੈਗਾ, ਆਹ ਲਓ ਜੀ, ਕਾਫੀ ਜ਼ਿਆਦਾ ਸੋਹਣਾ ਹੈ ਤੇ ਕਾਟਨ ਬਹੁਤ ਅੱਛੀ ਹੈ। ਬਿਨਾਂ ਲਾਈਨਿੰਗ ਤੋਂ ਬਣਨ ਵਾਲੇ ਸੂਟ ਆ ਜੀ, ਕੋਈ ਲਾਈਨਿੰਗ ਦੀ ਲੋੜ ਨਹੀਂ ਹੈਗੀ, ਕੋਈ ਸੀ ਥਰੂ ਨਹੀਂ ਹੈਗੇ, ਆਰਾਮ ਨਾਲ ਇਦਾਂ ਹੀ ਬਣਾਓ ਤੇ ਪਾਓ ਤੁਸੀਂ। ਤੇ ਫਲਾਵਰ ਦੇਖੋ ਤੁਸੀਂ ਵਰਕ ਦਾ, ਇੱਕ ਘੇਰੇ ਤੇ ਤੁਹਾਨੂੰ ਆਹ ਫਲਾਵਰ ਮਿਲੂਗਾ ਵੱਡਾ ਸਾਰਾ, ਬੜਾ ਹੀ ਸੋਹਣਾ ਜਿਹਾ ਫਲਾਵਰ ਹੈ ਇੱਕ। ਲਓ, ਇਹ ਉੱਪਰ ਤੱਕ ਗਿਆ ਇਹ ਚੌਕ ਤੱਕ, ਠੀਕ ਹੈ। ਆ ਲਓ, ਫਿਰ ਤੁਹਾਨੂੰ ਇੱਕ ਫਲਾਵਰ ਮਿਲੂਗਾ ਉੱਪਰ ਜਾ ਕੇ, ਇਹ ਆਊਗਾ ਤੁਹਾਡੇ ਨੈਕ ਕੋਲੇ, ਇੱਥੋਂ ਤੁਹਾਡਾ ਨੈਕ ਨਿਕਲੂਗਾ, ਠੀਕ ਹੈ ਜੀ। ਆ ਲਓ, ਮੋਢੇ ਦੇ ਉੱਪਰੋਂ ਆ ਰਿਹਾ ਇਹ। ਆ ਲਓ, ਬਹੁਤ ਪਿਆਰਾ ਜਿਹਾ ਸੂਟ ਹੈਗਾ, ਕਾਟਨ ਬਹੁਤ ਜ਼ਿਆਦਾ ਸੋਹਣੀ ਹੈ ਤੇ ਬੈਕ ਸਾਈਡ ਤੇ ਸੇਮ ਪ੍ਰਿੰਟਿੰਗ ਰਹੂਗੀ ਜਿਹੜੀ ਫਰੰਟ ਸਾਈਡ ਦੀ ਹੈ ਤੇ ਘੇਰੇ ਤੇ ਤੁਹਾਨੂੰ ਲੇਸ ਮਿਲੂਗੀ, ਇਹ ਵਾਲੀ ਲੱਗੀ ਲਗਾਈ ਲੇਸ ਮਿਲੂਗੀ, ਠੀਕ ਹੈ ਜੀ। ਤੇ ਇਹ 2.5 ਮੀਟਰ ਦੀ ਸਲਵਾਰ ਮਿਲੂਗੀ ਤੇ 2.5 ਮੀਟਰ ਦੀ ਸ਼ਰਟ ਹੈ।
ਮੇਰਾ ਫੋਨ ਉਧਰ।
ਕੋਈ ਨਹੀਂ। ਲਓ ਜੀ, ਦੁਪੱਟਾ ਦੇਖੋ ਇਹਦਾ ਤੁਸੀਂ, ਸਿਰ ਤੇ ਟਿਕਣ ਵਾਲਾ ਦੁਪੱਟਾ ਮਿਲੂਗਾ, ਪਿਓਰ ਸ਼ਿਫੋਨ ਦੇ ਵਿੱਚ ਦੁਪੱਟਾ ਹੈ, ਪਰ ਹੋਊਗਾ 2.25 ਮੀਟਰ। ਆ ਲਓ, ਬਹੁਤ ਪਿਆਰਾ ਦੁਪੱਟਾ, ਚੌੜਾਈ ਵਧੀਆ ਹੈਗੀ ਹੈ, ਚੌੜਾਈ ਘੱਟ ਨਹੀਂ ਹੈਗੀ, ਬਸ ਨਾਰਮਲ ਚੌੜਾਈ ਹੈਗੀ ਹੈ। ਔਰ ਲਓ ਪ੍ਰਿੰਟਿੰਗ ਦੇਖ ਲਓ ਤੁਸੀਂ, ਦੁਪੱਟੇ ਦੀ ਪ੍ਰਿੰਟਿੰਗ ਬਹੁਤ ਸੋਹਣੀ ਹੈ ਤੇ ਸਿਰ ਤੇ ਰਹਿਣ ਵਾਲਾ ਦੁਪੱਟਾ ਹੈ ਤੇ ਪ੍ਰਾਈਸ ਹੈਗੀ ਹੈ ਜੀ ਇਹਦੀ 1450। ਇਹ ਸੂਟ 1450 ਚ ਆਊਗਾ, ਬਿਲਕੁਲ ਪਿਓਰ ਕਾਟਨ ਦੇ ਵਿੱਚ ਸੂਟ ਹੈ। ਲਓ ਜੀ, ਅਗਲਾ ਦੇਖੋ, ਕਲਰ ਬਹੁਤ ਸੋਹਣਾ ਹੈ। ਜਿਹੜੀਆਂ ਭੈਣਾਂ ਕਹਿੰਦੀਆਂ ਨੇ ਅਸੀਂ ਤਾਂ ਬਿਲਕੁਲ ਪਿਓਰ ਕਾਟਨ ਪਾਉਣੀ ਆ ਔਰ ਬਿਲਕੁਲ ਮੁਲਾਇਮ ਵਾਲੀ, ਸੌਫਟ ਵਾਲੀ, ਸੌਫਟ ਵਾਲੀ ਪਿਓਰ ਕਾਟਨ ਪਾਉਣੀ ਆ, ਉਹ ਵਾਲੀ ਕਾਟਨ ਹੈ ਇਹ। ਬਿਨਾਂ ਲਾਈਨਿੰਗ ਤੋਂ ਬਣਨ ਵਾਲਾ ਸੂਟ ਹੈ। ਘੇਰੇ ਦੇ ਉੱਪਰ ਵਧੀਆ ਜਿਹਾ ਇੱਕ ਵੱਡਾ ਸਾਰਾ ਵਰਕ ਦਾ ਫਲਾਵਰ ਮਿਲੂਗਾ ਇਹ, ਠੀਕ ਹੈ। ਨੀਚੇ ਲੇਸ ਲੱਗੀ ਮਿਲੂਗੀ ਤੁਹਾਨੂੰ ਤੇ ਇਹ ਉੱਪਰ ਜਾ ਕੇ ਨੈਕ ਕੋਲੇ ਮਿਲੂਗਾ। ਆਹ ਗਲਾ ਕੱਢਿਆ ਹੋਇਆ ਵਿੱਚੋਂ, ਆਹ ਦੇਖ ਲਓ ਤੁਸੀਂ, ਇਦਾਂ ਦੀ ਡਿਜ਼ਾਈਨਿੰਗ ਬਣਨੀ ਆ। ਆਹ ਉਹਨਾਂ ਨੇ ਨਾ ਲਾਈਨ ਮਾਰੀ ਹੋਈ ਆ ਗਲੇ ਦੀ, ਆਹ ਦੇਖੋ, ਠੀਕ ਹੈ ਜੀ।
ਹਾਂ, ਆਵੇ ਹਾਂ।
ਆਹ ਮੋਢੇ ਤੋਂ ਐ ਉੱਤਰ ਕੇ ਉੱਪਰੋਂ ਨੀਚੇ ਨੂੰ ਫਲਾਵਰ ਆ ਰਿਹਾ ਇੱਕ, ਠੀਕ ਹੈ। ਤੇ ਇਹ ਹੈਗੀ ਹੈ ਇਹਦੀ ਸਲਵਾਰ, 2.5 ਮੀਟਰ ਦੀ ਸਲਵਾਰ ਮਿਲੂਗੀ, ਪਿਓਰ ਕਾਟਨ ਦੇ ਵਿੱਚ ਸਲਵਾਰ ਮਿਲੂਗੀ ਜੀ ਤੁਹਾਨੂੰ। ਬੜਾ ਹੀ ਸੋਹਣਾ ਜਿਹਾ ਕਲਰ ਹੈਗਾ। ਇਹ ਹੈਗਾ ਜੀ ਇਹਦਾ ਦੁਪੱਟਾ, ਬਹੁਤ ਸੋਹਣਾ ਦੁਪੱਟਾ ਹੈ, ਸਿਰ ਤੇ ਰਹਿਣ ਵਾਲੇ ਦੁਪੱਟੇ ਆ ਜੀ, ਪਿਓਰ ਸ਼ਿਫੋਨ ਦੇ ਵਿੱਚ। ਪ੍ਰਾਈਸ 1450। ਅਗਲਾ ਦੇਖ ਲਓ, ਥੋੜਾ ਜਿਹਾ ਡਸਟੀ ਮਹਿੰਦੀ ਜਿਹਾ ਹੈਗਾ, ਬਹੁਤ ਜ਼ਿਆਦਾ ਮਹਿੰਦੀ ਨਹੀਂ ਹੈ ਕਿ ਡਾਰਕ ਮਹਿੰਦੀ ਨਹੀਂ ਹੈ, ਡਸਟੀ ਮਹਿੰਦੀ। ਸ਼ਾਇਦ ਸਹੀ ਆ ਰਿਹਾ ਹੋਵੇ, ਸਹੀ ਆ ਰਿਹਾ ਬੀਬੀ, ਸਹੀ ਆ ਰਿਹਾ ਕਲਰ। ਤੇ ਫਲਾਵਰ ਦੇਖ ਲਓ ਤੁਸੀਂ, ਬਹੁਤ ਸੋਹਣਾ ਲੱਗਦਾ ਜਿਹੜਾ ਇਹ ਘੇਰੇ ਤੇ ਫਲਾਵਰ ਬਣਿਆ ਹੋਇਆ, ਠੀਕ ਹੈ ਜੀ। ਤੇ ਉਦਾਂ ਹੀ ਨੈਕ ਦੇ ਉੱਪਰ ਤੁਹਾਨੂੰ ਇਹ ਵਾਲਾ ਫਲਾਵਰ ਮਿਲੂਗਾ। ਤੇ ਇਹ ਹੈਗੀ ਇਹਦੀ ਸਲਵਾਰ 2.5 ਮੀਟਰ ਦੀ, 2.5 ਮੀਟਰ ਦਾ ਸ਼ਰਟ ਤੇ ਨਾਲ ਮਿਲੂਗਾ ਜੀ ਇਹ ਵਾਲਾ ਦੁਪੱਟਾ। ਆਹ ਲਓ,
2.25।
ਦੁਪੱਟਾ 2.25 ਹੋਊਗਾ, ਪਰ ਸਿਰ ਤੇ ਰਹਿਣ ਵਾਲਾ ਦੁਪੱਟਾ ਹੈ। ਤੇ ਪ੍ਰਾਈਸ ਹੈਗੀ ਆ 1450।
ਲਾਨ ਕਾਟਨ ਦੇ ਵਿੱਚ ਸੂਟ ਹੈ ਜੀ ਇਹ, ਬਹੁਤ ਪਿਆਰੇ ਸੂਟ ਨੇ। ਕਾਟਨ ਬਹੁਤ ਸੁਪੀਰੀਅਰ ਕੁਆਲਿਟੀ ਦੀ ਆਉਣ ਵਾਲੀ ਹੈ ਤੁਹਾਡੇ ਕੋਲੇ। ਤੇ ਇਹ ਵਾਲਾ ਸੂਟ ਹੈ ਜਿਹੜਾ ਸਹੀ ਆ ਰਿਹਾ ਵੀ ਕਲਰ, ਗਾਜਰੀ ਜਿਹਾ ਕਲਰ ਹੈ, ਆਫ ਵਾਈਟ ਤੇ ਗਾਜਰੀ।
ਹੂੰ। ਹੂੰ।
ਆਫ ਵਾਈਟ ਤਾਂ ਸਾਰਿਆਂ 'ਚ ਹੀ ਹੈ। ਫਿਰ ਇਹਦੇ ਤੇ ਫਲਾਵਰ ਹੈ, ਇੱਥੋਂ ਸ਼ੁਰੂ ਹੁੰਦਾ, ਇਦਾਂ ਕਰਕੇ ਉੱਪਰ ਨੂੰ ਇੱਥੇ ਤੱਕ ਚਲਿਆ ਜਾਂਦਾ, ਚੌਕ ਤੱਕ ਜਾਊਗਾ ਜੀ ਤੁਹਾਡੇ। ਤੇ ਕਾਫੀ ਵਧੀਆ ਬਣਿਆ ਹੋਇਆ ਸੂਟ ਹੈ। ਲਓ, ਇਹ ਆ ਗਿਆ ਜੀ ਇੱਥੋਂ ਨੈਕ ਤੇ ਆਹ ਤੁਹਾਡੇ ਮੋਢੇ ਦੇ ਉੱਪਰ ਇੱਕ ਫਲਾਵਰ, ਘੇਰੇ ਤੇ ਲੇਸ। ਇਹ ਸਲਵਾਰ ਬਿਨਾਂ ਲਾਈਨਿੰਗ ਤੋਂ ਬਣਨ ਵਾਲੀਆਂ ਸਲਵਾਰਾਂ, ਬਿਨਾਂ ਲਾਈਨਿੰਗ ਤੋਂ ਬਣਨ ਵਾਲੀ ਸ਼ਰਟ ਤੇ ਇਹ ਹੈਗਾ ਜੀ ਇਹਦਾ ਦੁਪੱਟਾ। ਠੀਕ ਹੈ ਜੀ, ਪ੍ਰਾਈਸ ਹੈਗੀ 1450। ਬਹੁਤ ਪਿਆਰਾ ਸੂਟ ਹੈ, ਬਹੁਤ ਜ਼ਿਆਦਾ। ਲਓ ਜੀ, ਹੁਣ ਮੈਂ ਤੁਹਾਨੂੰ ਨਾ ਰਾਮਟੈਕਸ ਦੇ ਥੋੜੇ ਜਿਹੇ ਸੂਟ ਦਿਖਾਉਣੀ ਆ ਜਿਹੜੇ ਆਪਣੇ ਕੋਲੇ ਇੱਕ ਇੱਕ ਸੂਟ ਬਚਿਆ ਹੋਇਆ। ਇਹ ਦੇਖ ਲਓ ਤੁਸੀਂ, ਇਹ ਹੈਗਾ ਆਪਣੇ ਕੋਲੇ ਸਿੰਗਲ ਸੂਟ ਹੈ। ਲਓ, 2.5-2.5 ਮੀਟਰ ਦਾ, 2.5 ਮੀਟਰ ਦੀ ਸ਼ਰਟ, 2.5 ਮੀਟਰ ਦੀ ਸਲਵਾਰ। ਆ ਲਓ ਜੀ, ਕਲਰ ਸਹੀ ਆ ਰਿਹਾ ਬਿਲਕੁਲ।
ਹਾਂ।
ਤੇ ਪ੍ਰਾਈਸ ਹੈਗੀ ਹੈ ਜੀ 850।
ਉਹ ਫੇਰ ਆ ਗਿਆ ਤੁਰੀ ਵਾਰ।
ਕੋਈ ਨਹੀਂ, ਮੈਂ ਵੀਡੀਓ ਪੂਰੀ ਕਰ ਲੂੰ। ਲਓ ਜੀ, ਪ੍ਰਾਈਸ ਹੈਗੀ ਹੈ 850 ਰੁਪਏ। ਨੈਕਸਟ ਦੇਖੋ, ਅਗਲਾ ਹੈਗਾ ਬਲੂ ਕਲਰ ਦੇ ਵਿੱਚ। ਆ ਲਓ, ਬਲੂ ਕਲਰ ਦੇ ਵਿੱਚ ਰਾਮਟੈਕਸ ਦੀ ਕੈਮਰਿਕ ਕਾਟਨ ਤੇ ਇਹ ਹੈਗੀ ਇਹਦੇ ਨਾਲ ਸਲਵਾਰ,
ਸਹੀ ਆਈ ਜਾਂਦਾ ਰੰਗ।
ਬਿਲਕੁਲ ਨੇਵੀ ਬਲੂ ਕਲਰ ਦੇ ਵਿੱਚ ਕਰੀਮ ਜਿਹੇ ਕਲਰ ਦਾ ਡਿਜ਼ਾਈਨ ਹੈਗਾ ਤੇ ਪ੍ਰਾਈਸ ਹੈਗੀ ਹੈ 850। ਲਓ ਜੀ, ਇਹ ਵੀ ਰਾਮਟੈਕਸ ਦਾ ਹੀ ਸੂਟ ਹੈ। ਇਹ ਵਾਲੀ ਸ਼ਰਟ ਮਿਲੂਗੀ, ਮੈਚਿੰਗ ਦੇ ਵਿੱਚ ਸੂਟ ਮਿਲੂਗਾ ਤੁਹਾਨੂੰ, ਇਹ ਆਲ ਓਵਰ ਦੇ ਵਿੱਚ ਨਹੀਂ ਮਿਲੂਗਾ। ਇਦਾਂ ਕਰਕੇ ਆ ਲਓ, ਗ੍ਰੇ ਕਲਰ ਹੈ, ਸਿਲਵਰ ਗ੍ਰੇ ਜਾਂ ਉਹਦੇ ਵਿੱਚ ਵਾਈਟ ਦਾ ਪ੍ਰਿੰਟ ਹੈ ਤੇ ਇਹ ਹੈਗੀ ਹੈ ਜੀ ਇਹਦੇ ਨਾਲ ਸਲਵਾਰ ਜ਼ਿਗਜ਼ੈਗ। ਠੀਕ ਹੈ ਜੀ, 650 ਦੇ ਵਿੱਚ ਸੂਟ ਆ ਜਾਊਗਾ ਤੁਹਾਡੇ ਕੋਲ। ਰਾਮਟੈਕਸ ਦਾ ਸੂਟ ਹੈ, ਮਲਾਈ ਵਰਗੀ ਕਾਟਨ ਤੇ ਪ੍ਰਾਈਸ 650। ਲਓ ਜੀ, ਏਕੇ ਟੈਕਸ ਦਾ ਸੂਟ ਹੋਊਗਾ ਮੇਰਾ ਖਿਆਲ ਹੈ ਇਹ। ਹਾਂ, ਅਮਨਦੀਪ ਮਿਲਦਾ, ਏਕੇ ਟੈਕਸ ਦਾ ਸੂਟ ਹੈ, ਬਹੁਤ ਪਿਆਰਾ ਸੂਟ ਹੈ। ਲਓ ਜੀ, ਤੇ ਥੋੜੇ ਹੀ ਦਿਨਾਂ ਦੇ ਵਿੱਚ ਤੁਸੀਂ ਮੇਰੇ ਵੀ ਇਹ ਪਾਇਆ ਦੇਖੋਗੇ, ਮੇਰਾ ਸਿਲਣ ਲਈ ਚਲਿਆ ਗਿਆ। ਆਪਣੇ ਕੋਲੇ ਸਿੰਗਲ ਸੂਟ ਬਚਿਆ ਹੋਇਆ, ਹੁਣ ਹੋਰ ਨਹੀਂ ਹੈਗਾ। ਚਾਰ ਚਾਰ ਪੀਸ ਹੈਗੇ ਸੀ ਆਪਣੇ ਕੋਲੇ ਪਹਿਲਾਂ ਇਹ। ਠੀਕ ਹੈ ਜੀ, ਬਹੁਤ ਸੋਹਣਾ ਲੱਗਦਾ ਇਹ ਸੂਟ ਜਦੋਂ ਬਣਦਾ ਤੇ ਕਾਲੇ ਮਾਲੇ ਜੇ ਕਲਰ ਜੇ ਬਹੁਤ ਜ਼ਿਆਦਾ ਸੋਹਣੇ ਨੇ। ਠੀਕ ਹੈ ਜੀ, ਤੇ ਇਹ ਸੂਟ ਮਿਲੂਗਾ ਤੁਹਾਨੂੰ 600 ਚ, 600 ਦੇ ਵਿੱਚ। ਅਗਲਾ ਦੇਖ ਲਓ, ਇਹ ਵੀ ਇੱਕੋ ਹੀ ਪੀਸ ਆ ਆਪਣੇ ਕੋਲੇ, ਉਹ ਦੂਜੇ ਸੀ ਮੇਰੇ ਖਿਆਲ ਇੱਕ ਇੱਕ ਹਨਾ। ਲਓ ਜੀ, ਸਿੰਗਲ ਪੀਸ, ਕਲਰ ਬਹੁਤ ਜ਼ਿਆਦਾ ਸੋਹਣਾ ਹੈ ਤੇ ਪ੍ਰਾਈਸ ਹੈਗੀ 600 ਰੁਪਏ। ਇੱਕ ਮਿੰਟ। ਲਓ ਜੀ, ਇਹ ਵੀ ਸਿੰਗਲ ਪੀਸ ਹੈ। ਤੁਹਾਡੇ ਕੋਲੇ ਦੁਪੱਟਾ ਕਈ ਵਾਰੀ ਆਫ ਵਾਈਟ ਆ, ਕਰੀਮ ਪਿਆ ਹੁੰਦਾ, ਕੋਈ ਬਲੈਕ ਹੁੰਦਾ, ਕੋਈ ਰੈੱਡ ਪਿਆ ਹੁੰਦਾ, ਕੋਈ ਵੀ ਦੁਪੱਟਾ ਇਹਦੇ ਨਾਲ ਚੱਲ ਜੂਗਾ। ਉਹੋ ਜਿਹੀ ਪਾਈਪਿੰਗ ਲਾ ਲਿਓ ਜਿਹੇ ਜਿਹਾ ਤੁਹਾਡਾ ਘਰੇ ਦੁਪੱਟਾ ਪਿਆ ਹੋਇਆ। ਠੀਕ ਹੈ ਜੀ, ਤੇ ਫਿਰ ਬਹੁਤ ਸੋਹਣਾ ਬਣ ਜੂਗਾ ਇਹ ਸੂਟ। ਇਹ ਵੀ ਇੱਕੋ ਹੀ ਸੂਟ ਆਪਣੇ ਕੋਲੇ, ਪ੍ਰਾਈਸ ਹੈਗੀ ਹੈ 600 ਰੁਪਏ। ਲਓ ਜੀ, ਇਹ ਸੀ ਆਪਣੀ ਅੱਜ ਦੀ ਕਲੈਕਸ਼ਨ। ਉਮੀਦ ਹੈ ਤੁਹਾਨੂੰ ਪਸੰਦ ਆਊਗੀ। ਪਸੰਦ ਆਈ ਤਾਂ ਵੀਡੀਓ ਨੂੰ ਲਾਈਕ ਸ਼ੇਅਰ ਕਰਿਓ, ਕਮੈਂਟ ਕਰਕੇ ਦੱਸਦੇ ਰਹੋ। ਫਿਰ ਮਿਲਦੇ ਹਾਂ ਕੋਈ ਹੋਰ ਸੋਹਣੀ ਜਿਹੀ ਕਲੈਕਸ਼ਨ ਲੈ ਕੇ, ਤਦ ਤੱਕ ਲਈ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।